ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਅਦਾਕਾਰ ਮੁਕੁਲ ਦੇਵ ਹੋਣੀ, ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਉਹਨਾਂ ਦੀ ਦਿੱਲੀ ਦੇ ਵਿੱਚ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਮੌਤ ਹੁੰਦੀ ਆ ਤੇਈ ਮਈ ਨੂੰ। ਪਰ ਇਹਨਾਂ ਫਿਲਮਾਂ ਦੇ ਵਿੱਚ ਕੰਮ ਕਰਨ ਤੋਂ ਪਹਿਲਾਂ ਇੱਕ ਟੀਵੀ ਸੀਰੀਜ਼ ਆਉਂਦਾ ਹੁੰਦਾ ਸੀ, ਗਾਣਿਆਂ ਦੇ ਨਾਲ ਰਿਲੇਟਡ ਉਹ ਪ੍ਰੋਗਰਾਮ ਹੁੰਦਾ ਸੀ, ਉਹਦਾ ਨਾਮ ਸੀਗਾ ਏਕ ਸੇ ਬੜਕਰ ਏਕ। ਮੈਨੂੰ ਯਾਦ ਆ ਹਾਲੇ ਤੱਕ ਵੀ, ਅਸੀਂ ਛੋਟੇ ਹੁੰਦੇ ਉਹਨੂੰ ਦੇਖਦੇ ਹੁੰਦੇ ਸੀ। ਤਾਂ ਮੇਰੀਆਂ ਬਚਪਨ ਦੀਆਂ ਯਾਦਾਂ ਉਸ ਪ੍ਰੋਗਰਾਮ ਦੇ ਨਾਲ ਤੇ ਮੁਕੁਲ ਦੇਵ ਹੋਣਾ ਦੇ ਨਾਲ ਵੀ ਜੁੜੀਆਂ ਹੋਈਆਂ ਨੇ। ਆਰ ਰਾਜਕੁਮਾਰ ਕੀਤੀ, ਯਮਲਾ ਪਗਲਾ ਦੀਵਾਨਾ ਕੀਤੀ, ਕੁਮਕੁਨ, ਹੋਰ ਬਹੁਤ ਸਾਰੀਆਂ ਫਿਲਮਾਂ ਕੀਤੀਆਂ। ਦੋ ਭਾਈਆਂ ਦੀ ਜੋੜੀ ਅਸਲ ਦੇ ਵਿੱਚ, ਸੋਹਣੇ ਸੁਨੱਖੇ ਮੁੰਡੇ, ਪਰ ਫਾਈਨਲੀ ਤੇਈ ਮਈ ਦੇ ਦਿਨ ਇਹ ਜੋੜੀ ਟੁੱਟਦੀ ਆ। ਇਸ ਤੋਂ ਬਾਅਦ ਹੁਣ ਹੁੰਦਾ ਕੀ ਆ, ਕਿਉਂਕਿ ਮੁਕੁਲ ਦੇਵ ਹੋਣੀ ਇੱਕ ਤਾਂ ਰਾਹੁਲ ਦੇਵ ਹੋਣਾ ਦੇ ਭਾਈ ਨੇ, ਰਾਹੁਲ ਦੇਵ ਵੈਸੇ ਹੀ ਜਾਣੇ ਜਾਂਦੇ ਆ ਆਪਣੀ ਪੂਰੀ ਫਿਟਨੈਸ ਦੇ ਕਰਕੇ, ਮੁਕੁਲ ਦੇਵ ਹੋਣੀ ਵੀ ਬਹੁਤ ਟਾਈਮ ਬਹੁਤ ਫਿਟ ਰਹੇ ਆ। ਤਾਂ ਜਦੋਂ ਇਹਨਾਂ ਦੀ ਇੱਕਦਮ ਮੌਤ ਹੁੰਦੀ ਆ ਤਾਂ ਪੂਰੇ ਮੀਡੀਆ ਦੇ ਵਿੱਚ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ। ਬਹੁਤ ਸਾਰੇ ਬਾਲੀਵੁੱਡ ਦੇ ਇਨਸਾਨ ਰਹੇ ਜਿਨ੍ਹਾਂ ਨੇ ਬਹੁਤ ਅਲੱਗ-ਅਲੱਗ ਬਿਆਨ ਦਿੱਤੇ ਕਿ ਇਹੋ ਜਿਹਾ ਕੁਝ ਹੋ ਸਕਦਾ, ਕਿਆਸਰਾਈਆਂ ਲਾਈਆਂ ਗਈਆਂ। ਪਰ ਫਾਈਨਲੀ ਰਾਹੁਲ ਦੇਵ ਇੰਨੇ ਦਿਨਾਂ ਤੋਂ ਬਾਅਦ ਆਉਂਦੇ ਆ ਟਾਈਮਜ਼ ਆਫ ਇੰਡੀਆ ਦੇ ਸਾਹਮਣੇ ਤੇ ਪਹਿਲੀ ਵਾਰੀ ਬੋਲਦੇ ਆ ਮੁਕੁਲ ਦੇਵ ਆਪਣੇ ਛੋਟੇ ਭਾਈ ਦੀ ਮੌਤ ਦੇ ਬਾਰੇ ਦੇ ਵਿੱਚ ਤੇ ਪੂਰੇ ਦੇ ਪੂਰੇ ਕਾਰਨ ਉਹਨਾਂ ਦੇ ਖੁਲਾਸੇ ਕਰਦੇ ਆ। ਹੁਣ ਕਾਰਨ ਉਹੀ ਹੈ ਇੱਕ ਬਹੁਤ ਹੀ ਜ਼ਿਆਦਾ ਦਿਲ ਨੂੰ ਤੋੜਨ ਵਾਲਾ ਤੇ ਜਿਹੜਾ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਦੀ ਜਾਨ ਲੈ ਰਿਹਾ ਵਾ ਬਹੁਤ ਹੌਲੀ-ਹੌਲੀ ਕਰਕੇ। ਕਾਰਨ ਹੈ ਡਿਪਰੈਸ਼ਨ। ਹੁਣ ਇਸ ਤੋਂ ਅੱਗੇ ਰਾਹੁਲ ਦੇਵ ਇਹ ਦੱਸਦੇ ਆ ਕਿ ਸਾਲ ਦੋ ਹਜ਼ਾਰ ਉੱਨੀ ਤੱਕ ਮੁਕੁਲ ਦੇਵ ਬਿਲਕੁਲ ਠੀਕ ਸੀਗੇ, ਜ਼ਿੰਦਗੀ ਜਿਉਂਦੇ ਸੀਗੇ, ਇੱਕ ਬਹੁਤ ਖੁਸ਼ ਮਿਜਾਜ ਇਨਸਾਨ ਸੀਗੇ, ਸਰੀਰਕ ਤੌਰ ਦੇ ਉੱਪਰ ਪੂਰੇ ਫਿੱਟ ਸੀ। ਪਰ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਦਿੱਲੀ ਮੂਵ ਹੁੰਦੇ ਆ। ਦਿੱਲੀ ਮੂਵ ਹੋਣ ਦਾ ਕਾਰਨ ਉਹਨਾਂ ਦਾ ਇਹ ਆ ਕਿ ਉਹਨਾਂ ਦੇ ਜਿਹੜੇ ਮਾਤਾ-ਪਿਤਾ ਨੇ ਉੱਥੇ ਇਕੱਲੇ ਰਹਿ ਰਹੇ ਸੀ, ਮਾਤਾ-ਪਿਤਾ ਬਜ਼ੁਰਗ ਨੇ, ਉਹਨਾਂ ਦੀ ਟੇਕ ਕੇਅਰ ਕਰਨ ਦੇ ਲਈ ਮੁਕੁਲ ਦੇਵ ਉੱਥੇ ਚਲੇ ਜਾਂਦੇ ਆ। ਬਹੁਤ ਵਾਰ ਐਂ ਹੁੰਦਾ ਕਿ ਕੋਈ ਇੱਕ ਬੰਦਾ ਆਪਣੇ ਘਰੇ ਬਿਮਾਰ ਹੁੰਦਾ, ਆਪਣਾ ਧਿਆਨ ਤਾਂ ਉਹਦੇ ਉੱਪਰ ਹੁੰਦਾ ਹੀ ਆ, ਜਿਹੜਾ ਕੋਈ ਹਾਲ ਚਾਲ ਪੁੱਛਣ ਆਉਂਦਾ, ਕੋਈ ਪਤਾ ਲੈਣ ਆਉਂਦਾ, ਉਹਦਾ ਵੀ ਜਿਹੜਾ ਪੂਰਾ ਫੋਕਸ ਹੁੰਦਾ ਉਹ ਸਾਰਾ ਉਸ ਬਿਮਾਰ ਬੰਦੇ 'ਤੇ ਆ। ਕਿਤੇ ਨਾ ਕਿਤੇ ਉਹ ਬੰਦੇ ਅਣਗੌਲੇ ਹੋ ਜਾਂਦੇ ਆ ਜਿਹੜੇ ਸਾਰਾ ਦਿਨ ਉਸ ਬੰਦੇ ਦੀ ਦੇਖਭਾਲ ਕਰ ਰਹੇ ਆ, ਕਿਉਂਕਿ ਉਹ ਵੀ ਫਿਜ਼ੀਕਲੀ ਵੀ ਜ਼ਿਹਨੀ ਤੌਰ ਦੇ ਉੱਪਰ ਵੀ ਉਹਨਾਂ ਦਾ ਵੀ ਬਹੁਤ ਜ਼ਿਆਦਾ ਜ਼ੋਰ ਲੱਗਦਾ ਇਹਨਾਂ ਚੀਜ਼ਾਂ ਦੇ ਉੱਤੇ। ਉਹਨਾਂ ਦੀ ਵੀ ਜਿਹੜੀ ਇੱਕ ਨੋਰਮਲ ਲਾਈਫ ਆ, ਜੋ ਵੈਸੇ ਆਪਣੀ ਜ਼ਿੰਦਗੀ 'ਚ ਕਰਨਾ ਚਾਹੁੰਦੇ ਸੀ, ਉਹ ਸਭ ਕੁਝ ਵੀ ਹਟ ਜਾਂਦਾ। ਤੇ ਜਿਹੜਾ ਇਹਦਾ ਇੰਪੈਕਟ ਉਹਨਾਂ ਦੇ ਜ਼ਿਹਨ ਦੇ ਉੱਪਰ ਪੈਂਦਾ, ਭਾਵਨਾਤਮਕ ਤੌਰ ਦੇ ਉੱਪਰ ਪੈਂਦਾ, ਇਹਨੂੰ ਆਪਾਂ ਪੂਰੀ ਤਰ੍ਹਾਂ ਇਗਨੋਰ ਕਰਦੇ ਹਾਂ। ਇਹੀ ਚੀਜ਼ ਇੱਥੇ ਹੋਈ ਆ ਮੁਕੁਲ ਦੇਵ ਹੋਣਾ ਦੇ ਨਾਲ। ਰਾਹੁਲ ਦੇਵ ਹੋਣਾ ਨੇ ਇਹ ਕਿਹਾ ਕਿ ਜਦੋਂ ਮੁਕੁਲ ਹੋਣੀ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਲੀ ਪਹੁੰਚਦੇ ਆ ਤਾਂ ਉਸ ਤੋਂ ਬਾਅਦ ਹੌਲੀ-ਹੌਲੀ ਕਰਕੇ ਉਹ ਪੂਰੀ ਤਰ੍ਹਾਂ ਦੇ ਨਾਲ ਬਦਲ ਗਏ ਤੇ ਪੂਰੀ ਤਰ੍ਹਾਂ ਨਾਲ ਡਿਪਰੈਸ਼ਨ ਦੇ ਵਿੱਚ ਚਲੇ ਗਏ। ਇੱਕ ਚੀਜ਼ ਇਹ ਵੀ ਇਸ ਤੋਂ ਬਾਅਦ ਰਾਹੁਲ ਹੋਣਾ ਨੇ ਮੰਨੀ ਕਿ ਹਾਂ, ਸਾਡਾ ਆਪ ਦਾ ਵੀ ਕੋਈ ਖਿਆਲ, ਕੋਈ ਧਿਆਨ ਮੁਕੁਲ ਦੇ ਵੱਲ ਨਹੀਂ ਗਿਆ। ਇਹ ਅਕਸਰ ਹੀ ਘਰਾਂ ਦੇ ਵਿੱਚ ਹੁੰਦਾ ਵਾ।
ਜਿਹੜਾ ਵੀ ਕੋਈ ਬੰਦਾ ਜਿਹਦੀ ਜ਼ਿੰਮੇਵਾਰੀ ਆ ਕਿਸੇ ਮੰਜੇ ਤੇ ਪਏ ਹੋਏ ਬੰਦੇ ਨੂੰ ਸਾਂਭਣ ਦੀ, ਉਹਨੂੰ ਬਸ ਆਪਾਂ ਇੱਕ ਕੰਮ ਕਰਨ ਵਾਲਾ ਬੰਦਾ ਸਮਝ ਲੈਂਦੇ ਹਾਂ, ਆਪਾਂ ਉਹਨੂੰ ਬ੍ਰੇਕ ਨਹੀਂ ਦਿੰਦੇ ਕਿਤੇ ਨਾ ਕਿਤੇ, ਜਿਹੜੀ ਬਹੁਤ ਜ਼ਰੂਰੀ ਆ। ਇਸ ਤੋਂ ਅੱਗੇ ਰਾਹੁਲ ਇਹ ਕਹਿੰਦੇ ਆ ਕਿ ਮੁਕਲ ਨੇ ਹੌਲੀ-ਹੌਲੀ ਜ਼ਿੰਦਗੀ ਜਿਉਣੀ ਹੀ ਛੱਡਤੀ। ਉਹਨਾਂ ਦੇ ਅੰਦਰ ਜਿਹੜਾ ਇੱਕ ਜ਼ਿੰਦਗੀ ਜਿਉਣ ਦਾ, ਇੱਕ ਹੱਸਣ ਦਾ, ਆਪਣੀਆਂ ਉਹ ਚੀਜ਼ਾਂ ਕਰਨ ਦਾ ਜਿਹੜੀਆਂ ਇਨਸਾਨ ਨਾਰਮਲ ਜ਼ਿੰਦਗੀ 'ਚ ਕਰਨੀਆਂ ਚਾਹੁੰਦਾ ਵਾ, ਉਹ ਛੱਡਤਾ ਉਹਨਾਂ ਨੇ ਹੌਲੀ-ਹੌਲੀ ਕਰਕੇ, ਕਿਉਂਕਿ ਉਹ ਇਕੱਲੇ ਸੀਗੇ, ਉਹਨਾਂ ਦੇ ਮਾਂ-ਬਾਪ ਬਿਮਾਰ ਮਾਂ-ਬਾਪ ਦੇ ਨਾਲ ਉਹ ਇਕੱਲੇ ਰਹਿ ਗਏ, ਬਾਕੀ ਦੀ ਦੁਨੀਆ ਦੇ ਨਾਲ ਉਹਨਾਂ ਦਾ ਲਿੰਕ ਟੁੱਟ ਗਿਆ, ਐਕਸਰਸਾਈਜ਼ ਛੱਡਤੀ, ਖਾਣ ਪੀਣ ਵੱਲ ਉਹਨਾਂ ਦਾ ਧਿਆਨ ਛੁੱਟ ਗਿਆ। ਇਸ ਤੋਂ ਬਾਅਦ ਜਦੋਂ ਫਿੱਟ ਹੀ ਨਹੀਂ ਰਹੇ, ਨਾ ਮਾਨਸਿਕ ਤੌਰ ਦੇ ਉੱਤੇ ਤੇ ਨਾ ਸਰੀਰਕ ਤੌਰ ਦੇ ਉੱਪਰ, ਤਾਂ ਹੁਣ ਇਸ ਤੋਂ ਅੱਗੇ ਕੀ ਹੁੰਦਾ? ਉਹ ਪੂਰੀ ਤਰ੍ਹਾਂ ਦੇ ਨਾਲ ਆਪਦੇ ਸ਼ੈੱਲ 'ਚ ਚਲੇ ਗਏ, ਇਕੱਲੇ ਰਹਿ ਗਏ। ਬਹੁਤ ਸਾਰੀਆਂ ਹੋਰ ਆਫਰਸ ਆਈਆਂ ਕੰਮਾਂ ਦੀਆਂ, ਉਹ ਸਾਰੀਆਂ ਵੀ ਉਹਨਾਂ ਨੇ ਟੋਟਲ ਇਗਨੋਰ ਕਰਤੀਆਂ। ਹੁਣ ਜੇ ਉਹਨਾਂ ਨੂੰ ਫੜ ਲੈਂਦੇ, ਉਹ ਵਾਲੇ ਕੰਟਰੈਕਟ ਲੈ ਲੈਂਦੇ, ਤਾਂ ਥੋੜ੍ਹਾ ਬਹੁਤ ਘਰੋਂ ਬਾਹਰ ਨਿਕਲਦੇ, ਲੋਕਾਂ ਦੇ ਨਾਲ ਗੱਲਬਾਤ ਕਰਦੇ, ਕਿਸੇ ਦੇ ਨਾਲ ਹਾਸਾ ਠੱਠਾ ਕਰਦੇ, ਤਾਂ ਥੋੜ੍ਹੀ ਜ਼ਿੰਦਗੀ ਵਾਪਸ ਪਟੜੀ ਤੇ ਆ ਸਕਦੀ ਸੀ। ਰਾਹੁਲ ਦੇਵ ਦੇ ਕਹਿਣ ਅਨੁਸਾਰ ਮੁਕੁਲ ਦੇਵ ਹੋਣਾਂ ਨੂੰ ਸਿਰਫ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਹੀ ਆਪਣੇ ਨਾਲ ਇਸ ਦੁਨੀਆ ਤੋਂ ਲੈ ਕੇ ਜਾਣ ਵਾਲਾ ਡਿਪਰੈਸ਼ਨ ਆ। ਕੁਛ ਹੋਰ ਲੋਕਾਂ ਨੇ ਵੀ, ਬਾਲੀਵੁੱਡ ਵਾਲਿਆਂ ਨੇ ਕੁਛ ਅਲੱਗ-ਅਲੱਗ ਤਰ੍ਹਾਂ ਦੀਆਂ ਥਿਊਰੀਜ਼ ਕੱਢੀਆਂ ਸੀ, ਉਹਨਾਂ ਦੇ ਉੱਪਰ ਵੀ ਰਾਹੁਲ ਦੇਵ ਨੇ ਬਾਅਦ ਚ ਕਿਹਾ ਕਿ ਲੋਕ ਬਾਅਦ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਣਾਉਂਦੇ ਆ ਜਿਨ੍ਹਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਸੱਚਾਈ ਨਹੀਂ ਹੈਗੀ। ਪਰ ਇੱਥੇ ਜਿਹੜਾ ਇੱਕ ਮੇਨ ਇੱਕ ਗੱਲ ਆ ਜਿਹਦੇ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ, ਜੇ ਤੁਸੀਂ ਵੀ ਆਪਣੇ ਆਸੇ-ਪਾਸੇ ਆਪਣੇ ਸਮਾਜ ਦੇ ਵਿੱਚ ਦੇਖੋ, ਬਹੁਤ ਵਾਰ ਤਾਂ ਈਵਨ ਸਮਾਜ 'ਚ ਦੇਖਣ ਦੀ ਲੋੜ ਨਹੀਂ, ਆਪਦੇ ਘਰੇ ਹੀ ਦੇਖੋ, ਬਹੁਤ ਸਾਰੇ ਲੋਕ ਨੇ ਅੱਜ ਜਿਹੜਾ ਸਾਡੀ ਜੀਵਨ ਸ਼ੈਲੀ ਆ ਉਹ ਬਹੁਤ ਤੇਜ਼ੀ ਦੇ ਨਾਲ ਬਦਲ ਰਹੀ ਆ। ਦਸ ਸਾਲ ਜਾਂ ਵੀਹ ਸਾਲ ਪਹਿਲਾਂ ਵਾਲੀ ਜ਼ਿੰਦਗੀ ਹੁਣ ਹੈ ਹੀ ਨਹੀਂ ਗੀ, ਬਹੁਤ ਕੁਝ ਬਦਲ ਗਿਆ। ਤਾਂ ਬਹੁਤ ਸਾਰੇ ਲੋਕ ਨੇ, ਈਵਨ ਯੰਗਸਟਰ ਵੀ ਨੇ, ਉਹ ਉਹਦੇ ਨਾਲ ਬਦਲ ਹੀ ਨਹੀਂ ਪਾ ਰਹੇ ਹੈਗੇ। ਹੁਣ ਕਈ ਲੋਕ ਇਹੋ ਜਿਹੇ ਹੁੰਦੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਕਿ ਇਹਦਾ ਸੁਭਾਅ ਹੀ ਇਹੋ ਜਿਹਾ ਵਾ, ਇਹ ਬੰਦਾ ਹੀ ਗੰਦਾ ਵਾ, ਇਹ ਹਮੇਸ਼ਾ ਕੁੜਦਾ ਹੀ ਰਹਿੰਦਾ ਜਾਂ ਇਹ ਹਮੇਸ਼ਾ ਹੀ ਗੁੱਸੇ 'ਚ ਰਹਿੰਦਾ। ਤਾਂ ਮੇਰੀ ਜਿਹੜੇ ਵੀ ਮੇਰੇ ਕੋਈ ਦੋਸਤ ਮੇਰਾ ਵੀਡੀਓ ਦੇਖ ਰਹੇ ਆ ਜਾਂ ਕਮ ਸੇ ਕਮ ਬਿਨਾਂ ਬੋਰ ਹੋਏ ਇੱਥੋਂ ਕੁ ਤੱਕ ਪਹੁੰਚ ਗਏ, ਮੇਰੀ ਇਹਨਾਂ ਸਾਰੇ ਦੋਸਤਾਂ ਨੂੰ, ਭਾਈ ਭੈਣਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਨੂੰ ਕੋਈ ਵੀ ਇਨਸਾਨ ਆਪਣੇ ਆਸੇ-ਪਾਸੇ, ਘਰੇ, ਰਿਸ਼ਤੇਦਾਰੀ 'ਚ, ਦੋਸਤ ਮਿੱਤਰ ਕੋਈ ਇਸ ਤਰ੍ਹਾਂ ਦਾ ਲੱਗੇ ਜਿਹਨੇ ਲੋਕਾਂ ਦੇ ਨਾਲ ਗੱਲ ਕਰਨੀ ਘੱਟ ਕਰਤੀ, ਉਹ ਬਸ ਆਪਦੀ ਦੁਨੀਆ 'ਚ ਵੜ ਗਿਆ, ਆਪਦੇ ਕਮਰੇ 'ਚ ਵੜ ਗਿਆ ਜਾਂ ਸਿਰਫ ਆਪਦੇ ਫੋਨ 'ਚ ਵੜ ਗਿਆ, ਜਾਂ ਉਹ ਹਰ ਟਾਈਮ ਗੁੱਸੇ 'ਚ ਰਹਿੰਦਾ, ਤਾਂ ਇਹ ਕੋਈ ਨਾ ਭੂਤ ਪ੍ਰੇਤ ਚੁੰਬੜਦੇ ਆ, ਨਾ ਉਹਦਾ ਸੁਭਾਅ ਇਸ ਤਰ੍ਹਾਂ ਦਾ ਵਾ। ਤਾਂ ਮੇਰੀ ਇੱਕ ਬਿਲਕੁਲ ਮੈਂ ਹੱਥ ਵੀ ਜੋੜ ਦਿੰਦਾ, ਇੱਕ ਹੱਥ ਜੋੜ ਕੇ ਬੇਨਤੀ ਆ, ਇਹ ਦਿਮਾਗ ਦੀਆਂ ਚੀਜ਼ਾਂ ਨੇ, ਇਹ ਬਹੁਤ ਸੀਰੀਅਸ ਪ੍ਰੋਬਲਮਸ ਨੇ। ਤੁਸੀਂ ਵੀ ਇਹਨਾਂ ਨੂੰ ਸਮਝੋ, ਚੰਗੇ ਸਿਆਣੇ ਡਾਕਟਰ ਦੇ ਕੋਲ ਜਾਓ ਤੇ ਇਹਨਾਂ ਦਾ ਇਲਾਜ ਕਰਵਾਓ, ਕਿਸੇ ਹੋਰ ਦੀ ਜ਼ਿੰਦਗੀ ਬਚ ਸਕਦੀ ਆ।
ਤੇ ਦੇਖੋ, ਡਿਪਰੈਸ਼ਨ ਇੰਨੀ ਵੱਡੀ ਚੀਜ਼ ਆ, ਇੱਕ ਇੰਨਾ ਵੱਡਾ ਅਦਾਕਾਰ ਜਿਹਨੂੰ ਇੰਨੇ ਲੋਕ ਜਾਣਦੇ ਸੀ, ਜਿਹਦੇ ਕੋਲ ਇੰਨਾ ਪੈਸਾ ਰਸੂਖ ਵੀ ਸੀਗਾ, ਉਹ ਬੰਦਾ ਵੀ ਡਿਪਰੈਸ਼ਨ ਤੋਂ ਬਚ ਨਹੀਂ ਸਕਿਆ। ਤੇ ਈਵਨ ਉਹਦੇ ਡਿਪਰੈਸ਼ਨ ਦਾ ਉਹਦੀ ਮੌਤ ਤੋਂ ਬਾਅਦ ਉਹਦੇ ਸਕੇ ਭਾਈ ਨੂੰ ਪਤਾ ਲੱਗਿਆ। ਰਾਹੁਲ ਦੇਵ ਹੋਣਾਂ ਨੇ ਅੱਗੇ ਗੱਲ ਕਹੀ ਵੀ ਕਿ ਹੁਣ ਮੈਨੂੰ ਉਹ ਚੀਜ਼ਾਂ ਸੋਚ ਕੇ ਆਪਣੇ ਆਪ ਤੇ ਬਹੁਤ ਗੁੱਸਾ ਵੀ ਆਉਂਦਾ ਤੇ ਬਹੁਤ ਦੁੱਖ ਵੀ ਲੱਗਦਾ ਕਿ ਮੁਕੁਲ ਡਿਪਰੈਸ਼ਨ ਦੇ ਨਾਲ ਜੂਝਦਾ ਹੋਇਆ ਚਲਿਆ ਗਿਆ ਤੇ ਮੈਨੂੰ ਵੀ ਇਸ ਚੀਜ਼ ਦਾ ਕਦੇ ਪਤਾ ਹੀ ਨਹੀਂ ਲੱਗਿਆ, ਕਿਉਂਕਿ ਅਸਲ 'ਚ ਹਰ ਕੋਈ ਬੰਦਾ ਆਪਦੀ ਆਪਦੀ ਜ਼ਿੰਦਗੀ 'ਚ ਬਿਜ਼ੀ ਆ। ਹੁਣ ਆਪਾਂ ਚੱਲਦੇ ਹਾਂ ਗੁਜਰਾਤ, ਉਸੇ ਵਾਪਸ ਮਨਹੂਸ ਦਿਨ ਬਾਰਾਂ ਜੂਨ ਨੂੰ ਤਕਰੀਬਨ ਦੁਪਹਿਰ ਦੇ ਡੇਢ ਵਜੇ ਉਹੀ ਫਲਾਈਟ ਏਅਰ ਇੰਡੀਆ ਦੀ, ਜਿੱਥੇ ਇੱਕ ਪਾਸੇ ਕਹਾਣੀ ਆਪਣੇ ਨਾਲ ਬਹੁਤ ਸਾਰਾ ਦੁੱਖ ਤੇ ਦਰਦ ਲੈ ਕੇ ਆਈ ਆ, ਬਹੁਤ ਸਾਰੇ ਲੋਕ ਹਮੇਸ਼ਾ ਲਈ ਆਪਣੇ ਪਿਆਰ ਕਰਨ ਵਾਲਿਆਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਬੱਚਿਆਂ ਤੋਂ ਵਿਛੜ ਗਏ। ਉੱਥੇ ਕੁਝ ਕਹਾਣੀਆਂ ਨਿਕਲ ਕੇ ਇਹੋ ਜਿਹੀਆਂ ਵੀ ਆਉਂਦੀਆਂ ਨੇ ਜਿਹੜਾ ਸਾਡਾ ਇਨਸਾਨੀਅਤ ਦੇ ਪ੍ਰਤੀ ਡੇਲੀ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਦੇਖਦੇ ਹਾਂ ਨਫ਼ਰਤ ਫੈਲ ਰਹੀ ਆ, ਹੋਰ ਚੀਜ਼ਾਂ, ਪੂਰੀ ਤਰ੍ਹਾਂ ਨਾਲ ਆਪਣਾ ਜਿਹੜਾ ਵਿਸ਼ਵਾਸ ਆ ਉਹ ਟੁੱਟ ਜਾਂਦਾ, ਉਹਨੂੰ ਵਾਪਸ ਬਣਾਉਂਦੀਆਂ ਨੇ। ਇਹੋ ਜਿਹੀ ਕਹਾਣੀ ਇੱਕ ਨਿਕਲ ਕੇ ਆ ਰਹੀ ਆ ਛਪੰਜਾ ਸਾਲ ਦੇ ਰਾਜੂ ਪਟੇਲ ਹੋਣਾਂ ਦੀ। ਜਦੋਂ ਹੀ ਇਹ ਜਹਾਜ਼ ਉਸ ਹਸਪੀਟਲ ਦੀ ਮੈਸ ਦੀ ਬਿਲਡਿੰਗ ਦੇ ਨਾਲ ਵੱਜਦਾ ਵਾ ਤੇ ਕ੍ਰੈਸ਼ ਹੁੰਦਾ, ਰਾਜੂ ਪਟੇਲ ਉਹ ਇੱਕ ਬਿਜ਼ਨਸਮੈਨ ਨੇ ਜਿਨ੍ਹਾਂ ਦਾ ਮੇਨ ਕੰਮ ਹੈਗਾ ਕੰਸਟਰਕਸ਼ਨ ਕਰਨ ਦਾ। ਇਸ ਜਗ੍ਹਾ ਤੋਂ ਉਹ ਸਿਰਫ ਸੌ ਮੀਟਰ ਦੀ ਦੂਰੀ ਤੇ ਹੁੰਦੇ ਆ ਤੇ ਜਿਹੜੇ ਬੰਦੇ ਸਭ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਪਹੁੰਚੇ ਆ ਉਹਨਾਂ ਦੇ ਵਿੱਚੋਂ ਇੱਕ ਹੁੰਦੇ ਆ ਰਾਜੂ ਪਟੇਲ। ਹੁਣ ਅੱਗੇ ਰਾਜੂ ਪਟੇਲ ਇਹ ਦੱਸਦੇ ਆ, ਜਿਹੜੀ ਕਹਾਣੀ ਉਹਨਾਂ ਦੀ ਸੀ, ਉਹ ਕਹਿੰਦੇ ਕਿ ਅਗਲੇ ਤਕਰੀਬਨ ਵੀਹ ਮਿੰਟ ਤੱਕ ਤਾਂ ਕੋਈ ਵੀ ਇਨਸਾਨ ਇਸ ਅੱਗ ਉਗਲਦੇ ਹੋਏ ਜਹਾਜ਼ ਦੇ ਨੇੜੇ ਨਹੀਂ ਜਾ ਸਕਿਆ, ਕਿਉਂਕਿ ਗਰਮੀ ਇੰਨੀ ਕੁ ਜ਼ਿਆਦਾ ਸੀ ਤੇ ਜਹਾਜ਼ ਪੂਰੀ ਤਰ੍ਹਾਂ ਨਾਲ ਅੱਗ ਦੀਆਂ ਲਪਟਾਂ ਦੇ ਵਿੱਚ ਘਿਰਿਆ ਹੋਇਆ ਸੀ। ਵੀਹ ਮਿੰਟ ਤੋਂ ਬਾਅਦ ਐਂਬੂਲੈਂਸ ਪਹੁੰਚਦੀਆਂ ਨੇ, ਫਾਇਰ ਬ੍ਰਿਗੇਡ ਵਾਲੇ ਪਹੁੰਚਦੇ ਆ ਤੇ ਫਾਈਨਲੀ ਜਦੋਂ ਅੱਗ ਬੁਝਾਈ ਜਾਂਦੀ ਆ ਤੇ ਮਲਬਾ ਕੁਛ ਹੱਦ ਤੱਕ ਠੰਡਾ ਹੁੰਦਾ, ਤਾਂ ਫਿਰ ਇਹ ਸਾਰੇ ਲੋਕ, ਕਿਉਂਕਿ ਉਹ ਬਿਜ਼ਨਸਮੈਨ ਨੇ, ਥੋੜ੍ਹੇ ਉਮਰ 'ਚ ਵੱਡੇ ਆ, ਰੁਤਬੇ 'ਚ ਵੱਡੇ ਆ, ਪੈਸੇ ਵਾਲੇ ਬੰਦੇ ਆ, ਤਾਂ ਉਹ ਆਪਦੀ ਇੱਕ ਟੀਮ ਬਣਾਉਂਦੇ ਆ। ਤੇ ਜਦੋਂ ਪਹਿਲਾਂ ਇਹ ਸਾਰੇ ਮਲਬੇ ਦੇ ਵਿੱਚੋਂ ਇਨਸਾਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਕੋਈ ਜਿਉਂਦਾ ਬਚ ਜੇ, ਤਾਂ ਇਹ ਕਹਿੰਦੇ ਕਿ ਜਦੋਂ ਹੀ ਅਸੀਂ ਟੱਚ ਕਰਦੇ ਹਾਂ ਤਾਂ ਹਰ ਇੱਕ ਚੀਜ਼ ਪੂਰੀ ਅੱਗ ਵਾਂਗੂ ਤਪ ਰਹੀ ਸੀ, ਤਾਂ ਗਿੱਲੇ ਤੌਲੀਏ ਕੀਤੇ ਜਾਂਦੇ ਆ, ਹੱਥਾਂ ਦੇ ਉੱਤੇ ਲਪੇਟੇ ਜਾਂਦੇ ਆ। ਤਾਂ ਕਹਿੰਦੇ ਕਿ ਜਦੋਂ ਅਸੀਂ ਲੋਕਾਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਉਹਨਾਂ ਦਾ ਮਾਸ ਸੀਗਾ ਉਹ ਸਾਡੇ ਹੱਥਾਂ ਦੇ ਵਿੱਚ ਹੀ ਪਿਘਲ ਗਿਆ। ਇਹੋ ਜਿਹੇ ਸੀਨ ਦੇਖੇ ਆ ਇਹਨਾਂ ਨੇ, ਇਹਨਾਂ ਦੀ ਟੀਮ ਨੇ, ਹੋਰ ਇਹੋ ਜਿਹੇ ਲੋਕਾਂ ਨੇ ਜਿਹੜੇ ਉੱਥੇ ਪਹੁੰਚੇ ਸੀਗੇ। ਉਸ ਤੋਂ ਬਾਅਦ ਕੁਛ ਟਾਈਮ ਤੋਂ ਰਾਤ ਦੇ ਨੌ ਵਜੇ ਤੱਕ ਪਹਿਲਾਂ ਤਾਂ ਇਹੀ ਆਪਰੇਸ਼ਨ ਚੱਲਦਾ ਵਾ, ਸਿਰਫ ਜ਼ਖਮੀਆਂ ਨੂੰ ਕੱਢਣ ਦਾ ਤੇ ਮਰ ਚੁੱਕੇ ਲੋਕਾਂ ਦੀਆਂ ਦੇਹਾਂ ਨੂੰ ਬਾਹਰ ਕੱਢਣ ਦਾ। ਰਾਤ ਦੇ ਹੁਣ ਨੌ ਵੱਜਣ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਤਕਰੀਬਨ ਸਾਰੇ ਦੇ ਸਾਰੇ ਇਨਸਾਨ ਜਾਂ ਉਹਨਾਂ ਦੇ ਅੰਗ ਪੈਰ ਕੱਢ ਲਏ ਗਏ, ਫਿਰ ਅਗਲਾ ਮਿਸ਼ਨ ਸ਼ੁਰੂ ਹੁੰਦਾ ਵਾ ਇਹਨਾਂ ਬਦਕਿਸਮਤ ਲੋਕਾਂ ਦਾ ਜਿਹੜਾ ਸਮਾਨ ਹੈਗਾ ਉਹਨੂੰ ਇਕੱਠੇ ਕਰਨ ਦਾ, ਤਾਂ ਕਿ ਜਿੰਨਾ ਵੀ ਕੁਝ ਇਕੱਠਾ ਹੋ ਸਕਿਆ ਉਹ ਬਾਅਦ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ ਤੱਕ ਪਹੁੰਚਾਇਆ ਜਾ ਸਕੇ। ਤਾਂ ਰਾਜੂ ਪਟੇਲ ਇਹ ਕਹਿੰਦੇ ਆ ਕਿ ਹਾਲੇ ਵੀ ਬਹੁਤ ਸਾਰੇ ਪਾਸਪੋਰਟ ਮਿਲੇ ਇਹਨਾਂ ਨੂੰ, ਅੱਸੀ ਹਜ਼ਾਰ ਰੁਪਈਆ ਕੈਸ਼ ਮਿਲਿਆ ਰਾਜੂ ਪਟੇਲ ਹੋਣਾਂ ਦੀ ਟੀਮ ਨੂੰ, ਤੇ ਇਸ ਤੋਂ ਬਿਨਾਂ ਸੱਤਰ ਤੋਲੇ ਸੋਨਾ ਗਹਿਣੇ ਮਿਲੇ ਆ। ਇਹ ਉਹਨਾਂ ਬਦਕਿਸਮਤ ਔਰਤਾਂ ਦੇ ਹੋਣਗੇ, ਮਾਵਾਂ, ਭੈਣਾਂ, ਧੀਆਂ ਦੇ ਹੋਣਗੇ ਜਿਨ੍ਹਾਂ ਨੇ ਇਸ ਫਲਾਈਟ ਚੜ੍ਹਨ ਤੋਂ ਪਹਿਲਾਂ ਇਹ ਸਾਰਾ ਕੁਝ ਆਪਣੇ ਹੱਥਾਂ ਦੇ ਵਿੱਚ, ਗਲ ਦੇ ਵਿੱਚ ਪਹਿਨਿਆ ਹੋਊਗਾ, ਪਰ ਜਿਹਦੀ ਹੁਣ ਇਹਨਾਂ ਨੂੰ ਕਦੇ ਦੁਬਾਰਾ ਲੋੜ ਨਹੀਂ ਪੈਣੀ। ਤਾਂ ਇਹ ਸੱਤਰ ਤੋਲੇ ਸੋਨਾ ਰਾਜੂ ਪਟੇਲ ਹੋਣੀ ਤੇ ਉਹਨਾਂ ਦੀ ਪੂਰੀ ਦੀ ਪੂਰੀ ਟੀਮ ਪੁਲਿਸ ਵਾਲਿਆਂ ਨੂੰ ਹੈਂਡਓਵਰ ਕਰ ਦਿੰਦੇ ਆ। ਜੇ ਉਹ ਚਾਹੁੰਦੇ ਤਾਂ ਇਹਨਾਂ ਦੇ ਵਿੱਚੋਂ ਕੁਝ ਚੀਜ਼ਾਂ ਨੂੰ ਆਪਦੀ ਜੇਬ ਦੇ ਵਿੱਚ ਸਲਿੱਪ ਕਰ ਸਕਦੇ ਸੀ, ਪਰ ਬਹੁਤ ਸਾਰੇ ਲੋਕਾਂ ਨੇ, ਲੋਕਲ ਲੋਕਾਂ ਨੇ ਨੌਂ ਵਜੇ ਤੱਕ ਤਾਂ ਪਹਿਲਾਂ ਉਹੀ ਆਪਰੇਸ਼ਨ ਕੀਤਾ, ਉਸ ਤੋਂ ਬਾਅਦ ਅਗਲੇ ਦਿਨ ਚੜ੍ਹਨ ਤੱਕ ਇਹ ਸਾਰੇ ਮਲਬੇ ਦੇ ਵਿੱਚੋਂ ਸਮਾਨ ਲੱਭਦੇ ਰਹੇ। ਤੇ ਇਸ ਤੋਂ ਬਾਅਦ ਜਿਹੜੇ ਗੁਜਰਾਤ ਦੇ ਹੋਮ ਮਿਨਿਸਟਰ ਨੇ ਹਰਸ਼ ਸੰਘਵੀ, ਉਹਨਾਂ ਨੇ ਬਾਅਦ ਦੇ ਵਿੱਚ ਬਿਆਨ ਦਿੱਤਾ ਕਿ ਜਿਸ ਵੀ ਇਨਸਾਨ ਦਾ ਕੋਈ ਵੀ ਸਮਾਨ ਸਾਨੂੰ ਮਿਲਿਆ, ਚਾਹੇ ਪਾਸਪੋਰਟ ਹੋਵੇ, ਚਾਹੇ ਕਿਸੇ ਦੀ ਜਿਊਲਰੀ ਹੋਵੇ ਜਾਂ ਕਿਸੇ ਦਾ ਕੈਸ਼ ਹੋਵੇ, ਅਸੀਂ ਉਹਦੀ ਪੂਰੀ ਰਿਸਰਚ ਕਰਾਂਗੇ ਕਿ ਕਿਸ ਯਾਤਰੀ ਦਾ ਇਹ ਸਮਾਨ ਸੀਗਾ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਇਹ ਚੀਜ਼ਾਂ ਵਾਪਸ ਕੀਤੀਆਂ ਜਾਣਗੀਆਂ। ਤਾਂ ਇਹ ਸੀਗੀ ਇੱਕ ਖਬਰ, ਇੰਨੀ ਦੁਖਦ ਖਬਰ ਦੇ ਵਿੱਚੋਂ ਵੀ ਇਨਸਾਨੀਅਤ ਦੀ ਤੇ ਇਮਾਨਦਾਰੀ ਦੀ। ਹੁਣ ਆਪਾਂ ਚੱਲਦੇ ਹਾਂ ਆਪਣੀ ਅੱਜ ਦੀ ਤੀਜੀ ਖਬਰ ਵੱਲ। ਇੱਕ ਵੀਡੀਓ ਨਵਾਂ ਆਇਆ ਵਾ ਇੰਟਰਨੈਟ ਦੇ ਉੱਪਰ, ਬਹੁਤ ਜ਼ਿਆਦਾ ਉਹ ਵਾਇਰਲ ਹੋ ਰਿਹਾ। ਉਹ ਵੀਡੀਓ ਕਿਸ ਚੀਜ਼ ਦੇ ਨਾਲ ਆ? ਪਿਛਲੇ ਇੱਕ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਨਾ ਬੜੀਆਂ ਤਰਾਸਦੀਆਂ ਹੋ ਗਈਆਂ ਇੱਕ ਤਾਂ ਭਾਰਤ ਦੇ ਨਾਲ, ਉਹਨਾਂ ਦੇ ਵਿੱਚੋਂ ਹੋਰ ਇੱਕ ਸਭ ਤੋਂ ਵੱਡੀ ਹੈਗੀ ਆ ਰਾਜਾ ਰਘੁਵੰਸ਼ੀ ਤੇ ਸੋਨਮ ਵਾਲੇ ਕੇਸ ਤੋਂ। ਜੋ ਵੀ ਉਹਦੀ ਕਹਾਣੀ ਹੈਗੀ ਉਹ ਆਪਾਂ ਸਾਰਿਆਂ ਨੂੰ ਪਤਾ, ਉਹਦੀ ਡਿਟੇਲ ਦਾ ਆਪਾਂ ਨੂੰ ਕੋਈ ਬਹੁਤ ਜ਼ਿਆਦਾ ਇੱਥੇ ਜ਼ਿਕਰ ਕਰਨ ਦੀ ਲੋੜ ਨਹੀਂ। ਹੁਣ ਆਪਾਂ ਸਿੱਧੇ ਜਾਂਦੇ ਹਾਂ ਉਸ ਵੀਡੀਓ ਵੱਲ। ਦੇਵ ਸਿੰਘ ਨਾਮ ਦੇ ਇੱਕ ਕੰਟੈਂਟ ਕ੍ਰੀਏਟਰ ਨੇ, ਉਹ ਇੰਸਟਾਗ੍ਰਾਮ ਦੇ ਉੱਪਰ, ਯੂਟਿਊਬ ਦੇ ਉੱਪਰ ਆਪਣਾ ਕੰਟੈਂਟ ਬਣਾਉਂਦੇ ਰਹਿੰਦੇ ਆ, ਅੱਡ ਅੱਡ ਜਗ੍ਹਾ ਦੇ ਉੱਪਰ ਉਹ ਘੁੰਮਦੇ ਰਹਿੰਦੇ ਆ। ਹੁਣ ਹੁੰਦਾ ਕੀ ਆ, ਤੇਈ ਮਈ ਦਾ ਦਿਨ ਸੀ। ਹੁਣ ਜਿੱਥੇ ਰਾਜਾ ਰਘੁਵੰਸ਼ੀ ਤੇ ਸੋਨਮ ਹਨੀਮੂਨ ਮਨਾਉਣ ਦੇ ਲਈ ਜਾਂਦੇ ਆ, ਉਹ ਸਟੇਟ ਹੈਗੀ ਆ ਮੇਘਾਲਿਆ, ਤੇ ਦੇਵ ਸਿੰਘ ਵੀ ਉਸੇ ਦਿਨ ਜਿੱਥੇ ਹੁੰਦੇ ਆ ਉਹ ਵੀ ਹੁੰਦਾ ਮੇਘਾਲਿਆ। ਮੇਘਾਲਿਆ ਦੀ ਜਿਹੜੀ ਸਭ ਤੋਂ ਜ਼ਿਆਦਾ ਪ੍ਰਸਿੱਧ ਟੂਰਿਸਟ ਅਟਰੈਕਸ਼ਨ ਹੈਗੀ ਆ, ਉਹ ਹੈਗਾ ਉਹਨਾਂ ਦਾ ਬਹੁਤ ਅੰਦਰ ਜਾ ਕੇ ਜੰਗਲ ਦੇ ਵਿੱਚ ਇੱਕ ਪੁਲ ਆ, ਕੁਦਰਤੀ ਤੌਰ ਦੇ ਉੱਤੇ ਬਣਿਆ ਹੋਇਆ ਪੁਲ ਆ, ਤੇ ਉਹ ਦੂਹਰਾ ਪੁਲ ਆ, ਜਿਵੇਂ ਡਬਲ ਡੈਕਰ ਬੱਸਾਂ ਹੁੰਦੀਆਂ ਨੇ ਬਿਲਕੁਲ ਉਸ ਤਰ੍ਹਾਂ ਦਾ, ਤੇ ਇਸੇ ਕਰਕੇ ਇਸ ਪੁਲ ਨੂੰ ਵੀ ਕਿਹਾ ਜਾਂਦਾ ਡਬਲ ਡੈਕਰ ਬ੍ਰਿਜ। ਹੁਣ ਕਿਉਂਕਿ ਇਹ ਸਭ ਤੋਂ ਵੱਡੀ ਟੂਰਿਸਟ ਅਟਰੈਕਸ਼ਨ ਆ ਉੱਥੋਂ ਦੀ, ਤਾਂ ਤੇਈ ਮਈ ਦੇ ਦਿਨ ਦੇਵ ਸਿੰਘ ਹੋਣੀ ਉਸ ਪੁਲ ਨੂੰ ਦੇਖਣ ਤੋਂ ਬਾਅਦ ਵਾਪਸ ਉਸ ਪਹਾੜੀ ਤੋਂ ਥੱਲੇ ਉਤਰ ਰਹੇ ਸੀਗੇ। ਹੁਣ ਜਦੋਂ ਉਤਰ ਰਹੇ ਉਹਨਾਂ ਨੂੰ ਕੰਟੈਂਟ ਦੀ ਲੋੜ ਆ, ਤਾਂ ਉਹ ਅਲੱਗ-ਅਲੱਗ ਵੀਡੀਓ ਬਣਾਉਂਦੇ ਤੁਰੇ ਜਾਂਦੇ ਆ। ਤੇਈ ਮਈ ਦਾ ਹੀ ਦਿਨ ਆ ਜਿਸ ਦਿਨ ਫਾਈਨਲੀ ਇਹ ਚੀਜ਼ ਕਨਫਰਮ ਹੋ ਜਾਂਦੀ ਆ ਕਿ ਸੋਨਮ ਤੇ ਰਾਜਾ ਰਘੁਵੰਸ਼ੀ ਲਾਪਤਾ ਹੋ ਚੁੱਕੇ ਆ। ਚਲੋ ਜੀ, ਗੱਲ ਆਈ ਗਈ ਹੋ ਜਾਂਦੀ ਆ। ਦੇਵ ਸਿੰਘ ਵਾਪਸ ਆਪਣੇ ਘਰੇ ਪਹੁੰਚ ਜਾਂਦੇ ਆ। ਬਹੁਤ ਦਿਨ ਲੰਘ ਜਾਂਦੇ ਆ। ਬਾਕੀ ਹੋਰ ਇੰਡੀਅਨਸ ਦੀ ਤਰ੍ਹਾਂ ਦੇਵ ਸਿੰਘ ਹੋਣਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਰਾਜਾ ਰਘੁਵੰਸ਼ੀ ਤੇ ਸੋਨਮ ਹੋਣਾਂ ਦੇ ਨਾਲ ਆਹ ਵਾਲੀ ਟ੍ਰੈਜੇਡੀ ਵਾਪਰੀ ਆ। ਬੜੇ ਦਿਨ ਲੰਘਣ ਤੋਂ ਬਾਅਦ ਜਦੋਂ ਇੱਕ ਦਿਨ ਦੇਵ ਸਿੰਘ ਆਪਣਾ ਕੈਮਰਾ ਚੈੱਕ ਕਰਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਆ। ਉਹਨਾਂ ਨੂੰ ਇੱਕ ਵੀਡੀਓ ਦੇ ਵਿੱਚ ਕੌਣ ਦਿਖਦਾ? ਸੋਨਮ ਤੇ ਰਾਜਾ ਰਘੁਵੰਸ਼ੀ। ਤੇਈ ਮਈ ਦੇ ਦਿਨ ਕਿਸੇ ਟਾਈਮ ਜਦੋਂ ਦੇਵ ਸਿੰਘ ਉਸ ਡਬਲ ਡੈਕਰ ਪੁਲ ਨੂੰ ਦੇਖਣ ਤੋਂ ਬਾਅਦ ਪਹਾੜੀ ਤੋਂ ਥੱਲੇ ਉਤਰ ਰਹੇ ਸੀ, ਬਿਲਕੁਲ ਉਸੇ ਹੀ ਟਾਈਮ ਰਾਜਾ ਰਘੁਵੰਸ਼ੀ ਆਪਣੀ ਪਤਨੀ ਸੋਨਮ ਦੇ ਨਾਲ ਪਹਾੜੀ ਵੱਲ ਉੱਪਰ ਨੂੰ ਜਾ ਰਹੇ ਸੀ ਤੇ ਕੁਦਰਤੀ ਉਸੇ ਟਾਈਮ ਦੇ ਉੱਪਰ ਦੇਵ ਸਿੰਘ ਵੀਡੀਓ ਵੀ ਬਣਾ ਰਹੇ ਸੀ ਤੇ ਇਸੇ ਵੀਡੀਓ ਦੇ ਵਿੱਚ ਇਹ ਦੋਨੇ ਜਾਣੇ ਕੈਪਚਰ ਹੋ ਜਾਂਦੇ ਆ। ਤੇ ਹੁਣ ਇਸ ਵੀਡੀਓ ਨੂੰ ਉਹ ਵਾਲੀ ਵੀਡੀਓ ਮੰਨਿਆ ਜਾ ਰਿਹਾ ਵਾ ਜਿਹਦੇ ਵਿੱਚ ਅਖੀਰਲੀ ਵਾਰ ਰਾਜਾ ਰਘੁਵੰਸ਼ੀ ਜਿਉਂਦੇ ਦੇਖੇ ਗਏ ਆ। ਬਾਅਦ ਦੇ ਵਿੱਚ ਦੇਵ ਸਿੰਘ ਇਹ ਦੱਸਦੇ ਆ ਕਿ ਇਹ ਵੀਡੀਓ ਤਕਰੀਬਨ ਨੌ ਵੱਜ ਕੇ ਪੰਤਾਲੀ ਮਿੰਟ ਸਵੇਰ ਦਾ ਰਿਹਾ ਹੋਊਗਾ। ਤੇ ਜਦੋਂ ਬਾਅਦ ਦੇ ਵਿੱਚ ਇਹ ਵਾਲਾ ਵੀਡੀਓ ਪੁਲਿਸ ਵਾਲਿਆਂ ਨੂੰ ਦਿਖਾਇਆ ਗਿਆ, ਕਿਉਂਕਿ ਦੇਵ ਸਿੰਘ ਕਹਿੰਦੇ ਕਿ ਸ਼ਾਇਦ ਮੇਰੇ ਇਸ ਵੀਡੀਓ ਤੋਂ ਪੁਲਿਸ ਨੂੰ ਥੋੜ੍ਹੀ ਬਹੁਤ ਹੋਰ ਹੈਲਪ ਮਿਲ ਜੇ ਕਹਾਣੀ ਦੀਆਂ ਕੜੀਆਂ ਨੂੰ ਜੋੜਨ ਲਈ, ਤਾਂ ਪੁਲਿਸ ਨੇ ਜਦੋਂ ਇਹ ਵੀਡੀਓ ਦੇਖਿਆ ਤਾਂ ਬਾਅਦ ਦੇ ਵਿੱਚ ਇਹ ਮੰਨ ਲਿਆ ਕਿ ਇਹ ਵਾਲਾ ਵੀਡੀਓ ਜਦੋਂ ਬਣਿਆ ਉਦੋਂ ਰਾਜਾ ਰਘੁਵੰਸ਼ੀ ਹੋਣਾਂ ਦੀ ਜ਼ਿੰਦਗੀ ਦੇ ਕੁਝ ਆਖਰੀ ਘੰਟੇ ਸਿਰਫ ਬਾਕੀ ਸੀਗੇ। ਇਸ ਤੋਂ ਬਾਅਦ ਜਦੋਂ ਹੀ ਸੋਨਮ ਤੇ ਰਾਜਾ ਰਘੁਵੰਸ਼ੀ ਬਿਲਕੁਲ ਉੱਪਰ ਪਹੁੰਚਦੇ ਆ ਤਾਂ ਵਿਸ਼ਾਲ ਨਾਂ ਦਾ ਜਿਹੜਾ ਨੌਜਵਾਨ ਆ ਉਹ ਰਾਜਾ ਰਘੁਵੰਸ਼ੀ ਹੋਣਾਂ ਦੇ ਸਿਰ ਦੇ ਉੱਤੇ ਬਹੁਤ ਜ਼ੋਰ ਦੀ ਹਮਲਾ ਕਰਦਾ ਤੇ ਉਸ ਤੋਂ ਬਾਅਦ ਇਹ ਸਾਰੇ ਜਾਣੇ ਈਵਨ ਸੋਨਮ ਦੀ ਹੈਲਪ ਦੇ ਨਾਲ ਰਾਜਾ ਰਘੁਵੰਸ਼ੀ ਹੋਣਾਂ ਨੂੰ ਬੇਹੋਸ਼ ਪਿਆਂ ਨੂੰ ਉਸ ਪਹਾੜੀ ਤੋਂ ਥੱਲੇ ਸਿੱਟ ਦਿੰਦੇ ਆ। ਤਾਂ ਇਹ ਹੈਗੀ ਆ ਕਹਾਣੀ ਇੱਕ ਨਵੇਂ ਵਾਇਰਲ ਹੋਏ ਵੀਡੀਓ ਦੀ, ਜਿਹੜਾ ਬਿਲਕੁਲ ਹੀ ਇਤਫਾਕਨ ਬਣ ਗਿਆ ਤੇ ਜਿਹਨੂੰ ਬਣਾਉਣ ਵਾਲੇ ਨੂੰ ਵੀ ਨਹੀਂ ਪਤਾ ਸੀਗਾ ਕਿ ਉਹਨੇ ਅਸਲ ਦੇ ਵਿੱਚ ਵੀਡੀਓ ਦੇ ਵਿੱਚ ਕੀ ਕੈਪਚਰ ਕੀਤਾ ਤੇ ਕੁਦਰਤੀ ਇਹਨਾਂ ਦੇ ਰਾਹ ਆਪਸ ਦੇ ਵਿੱਚ ਕਿਵੇਂ ਉਸ ਦਿਨ ਮਿਲ ਜਾਂਦੇ ਆ। ਇਹ ਸੀਗੀਆਂ ਜੀ ਅੱਜ ਦੀਆਂ ਤਿੰਨ ਇਹੋ ਜਿਹੀਆਂ ਖਬਰਾਂ ਜਿਹੜੀਆਂ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਤੱਕ ਲੈ ਕੇ ਆਉਣੀਆਂ ਚਾਹੀਦੀਆਂ ਨੇ। ਤਾਂ ਇਹ ਹੁਣ ਵੀਡੀਓ ਮੇਰਾ ਇੱਥੇ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।